ਦਾਖਾਂ ਦੇ ਵਿੱਚ ਅੱਜ ਕਾਂਗਰਸ ਦੀ ਰੈਲੀ ਤੇ ਕਿੱਡਾ ਵੱਡਾ ਇਕੱਠ ਸੀਗਾ, ਪਰ ਅੱਜ ਇੱਕ ਨੌਜਵਾਨ ਨੂੰ ਕੁੱਟਿਆ ਗਿਆ, ਉੱਥੇ ਤੁਸੀਂ ਪਹੁੰਚੇ ਨਹੀਂ। ਇਹ ਵਾਲੀ ਘਟਨਾ ਦਾ ਤੁਹਾਨੂੰ ਸਭ ਨੂੰ ਪਤਾ ਹੀ ਆ। ਰਾਤ ਦਾ ਬਾਰ-ਬਾਰ ਪ੍ਰਸ਼ਾਸਨ ਨੂੰ ਫੋਨ ਲਾ ਰਹੇ ਸੀ, ਅਸੀਂ ਬਣਦੀ ਕਾਰਵਾਈ ਕਰਾਂਗੇ। ਅੱਜ ਨੌਜਵਾਨ ਬਹੁਤ ਸਾਰੀ ਗਿਣਤੀ ਦੇ ਵਿੱਚ ਲੋਕ ਭਾਈਚਾਰਾ ਪਹੁੰਚੇ, ਪਰ ਜਿੱਡੀ ਗਿਣਤੀ ਦੇ ਵਿੱਚ ਪਹੁੰਚਣਾ ਚਾਹੀਦਾ ਓਡੀ ਗਿਣਤੀ 'ਚ ਨਹੀਂ ਪਹੁੰਚੇ। ਸਾਡੀ ਅੱਜ ਤਰੀਕ ਸੀ ਬਰਨਾਲੇ। ਮੈਂ ਇਹ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਕਹਿ ਦੇਣਾ ਚਾਹਣਾ, ਜੇ ਤਾਂ ਤੁਸੀਂ ਅੱਜ ਅੱਜ ਦੇ ਵਿੱਚ ਇਹ ਕਾਰਵਾਈ ਕਰਤੀ, ਪਰਚਾ ਬਣਦਾ ਉਹਨਾਂ ਤੇ ਕੱਟਤਾ ਤਾਂ ਠੀਕ ਆ, ਨਹੀਂ ਅਸੀਂ ਸਾਰਾ ਲੁਧਿਆਣਾ ਜਾਮ ਕਰਾਂਗੇ। ਇਹ ਸਾਡੀ ਚੇਤਾਵਨੀ ਕਹਿ ਲਓ, ਸਾਡੀ ਬੇਨਤੀ ਕਹਿ ਲਓ। ਅਸੀਂ ਬੇਸ਼ੱਕ ਕੋਈ ਸਿੱਖ ਨੌਜਵਾਨ ਆ, ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਅਸੀਂ ਕਿਸੇ ਦੇ ਉੱਪਰ ਵੀ ਜਿਹੜਾ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਬਹੁਤ ਪੰਜਾਬ ਦੇ ਵਿੱਚ ਪਹਿਲਾਂ ਵੀ ਤਸ਼ੱਦਦ ਕੀਤਾ ਹੈ ਸਰਕਾਰਾਂ ਨੇ, ਲੀਡਰਾਂ ਨੇ। ਅਸੀਂ ਇਹ ਤਸ਼ੱਦਦ ਨੂੰ ਬਰਦਾਸ਼ਤ ਕਿਸੇ ਵੀ ਹਾਲਾਤ ਦੇ ਵਿੱਚ ਨਹੀਂ ਬਰਦਾਸ਼ਤ ਕਰਾਂਗੇ। ਜੇ ਤਾਂ ਅੱਜ ਅੱਜ ਦੇ ਵਿੱਚ ਕਾਰਵਾਈ ਹੋ ਗਈ ਹੋ ਗਈ, ਨਹੀਂ ਅਸੀਂ ਬਹੁਤ ਵੱਡੀ ਕਾਲ ਦੇਣੀ ਆ ਲੁਧਿਆਣੇ ਦੇ ਵਿੱਚ। ਪਰ ਮੈਂ ਨਾਲ ਲੱਗਦੇ ਲੁਧਿਆਣੇ ਦੇ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹਣਾ, ਜਿੱਡਾ ਵੱਡਾ ਅੱਜ ਇਕੱਠ ਹੋਣਾ ਚਾਹੀਦਾ ਸੀ ਓਡਾ ਵੱਡਾ ਇਕੱਠ ਅੱਜ ਨਹੀਂ ਹੋਇਆ। ਸਾਨੂੰ ਤਾਂ ਰੋਜ਼ ਸਰਕਾਰਾਂ ਨੇ ਤਰੀਕਾਂ ਉੱਪਰ ਉਲਝਾਇਆ ਹੋਇਆ, ਸਾਨੂੰ ਤਾਂ ਰੋਜ਼ ਜਾਣਾ ਪੈਂਦਾ। ਪਰ ਦੂਜੇ ਪਾਸੇ ਦਾਖਾਂ ਦੇ ਵਿੱਚ ਇੱਕ ਕਾਂਗਰਸ ਦੀ ਰੈਲੀ ਸੀਗੀ, ਉੱਥੇ ਬਹੁਤ ਵੱਡਾ ਇਕੱਠ ਸੀਗਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ, ਉਹ ਦਿਨ ਦੂਰ ਨਹੀਂ ਹੈਗੇ ਜਿਵੇਂ ਪਹਿਲਾਂ ਸੀਗਾ, ਅੱਸੀ ਤੋਂ ਨੱਬੇ ਵਾਲਾ ਦੌਰ ਸੀਗਾ, ਉਹ ਦਿਨ ਦੂਰ ਨਹੀਂ ਹੈਗੇ। ਉਹ ਤੁਹਾਡੇ ਸਾਰਿਆਂ ਨਾਲ ਇਹ ਵਾਪਰਨੀਆਂ ਨੇਗੀਆਂ ਗੱਲਾਂ। ਤੁਸੀਂ ਲੀਡਰਾਂ ਦੀਆਂ ਰੈਲੀਆਂ ਦੇ ਉੱਪਰ ਤਾਂ ਬਹੁਤ ਵੱਡਾ ਇਕੱਠ ਕਰ ਲੈਂਦੇ ਹੋ, ਜਿੱਥੇ ਕਿਸੇ ਨਾਲ ਧੱਕਾ ਹੁੰਦਾ ਉੱਥੇ ਤੁਸੀਂ ਇਕੱਠੇ ਨਹੀਂ ਹੁੰਦੇ। ਫਿਰ ਜਦੋਂ ਕੱਲ੍ਹ ਨੂੰ ਤੁਹਾਡੇ ਤੇ ਮੁਸੀਬਤ ਆਉਂਦੀ ਆ, ਫਿਰ ਤੁਸੀਂ ਰੋਂਦੇ ਹੋ ਬਈ ਸਾਡੇ ਨਾਲ ਨਹੀਂ ਕੋਈ ਖੜ ਰਿਹਾ। ਹੁਣ ਮੈਂ ਇਹ ਗੱਲ ਕਹਿਣਾ ਚਾਹੁੰਦਾ, ਤੁਸੀਂ ਉੱਥੇ ਤਾਂ ਬਹੁਤ ਵਗ ਜਾਂਦੇ ਹੋ। ਦਾਖਾਂ ਦੇ ਵਿੱਚ ਅੱਜ ਕਾਂਗਰਸ ਦੀ ਰੈਲੀ ਤੇ ਕਿੱਡਾ ਵੱਡਾ ਇਕੱਠ ਸੀਗਾ, ਪਰ ਅੱਜ ਇੱਕ ਨੌਜਵਾਨ ਨੂੰ ਕੁੱਟਿਆ ਗਿਆ, ਉੱਥੇ ਤੁਸੀਂ ਪਹੁੰਚੇ ਨਹੀਂ। ਅਸੀਂ ਦੇਖੋ ਧਰਮਾਂ ਤੋਂ ਉੱਪਰ ਉੱਠ ਕੇ ਗੱਲ ਇਨਸਾਨੀਅਤ ਦੀ ਕਰਨ ਦੀ ਗੱਲ ਲੋੜ ਆ। ਅਸੀਂ ਕਿਸੇ ਉੱਪਰ ਵੀ ਤਸ਼ੱਦਦ ਹੋਊਗਾ, ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਵੀ ਕਰਾਂਗੇ। ਰਾਤ ਮੈਨੂੰ ਡੀਐਸਪੀ ਦਾ, ਐਸਪੀ ਦਾ, ਸਾਡੇ ਸਾਰਿਆਂ ਦੇ ਇਹਨਾਂ ਦੇ ਫੋਨ ਆਏ, ਤੁਸੀਂ ਹੁਣ ਇਕੱਠ ਨਾ ਕਰੋ। ਮੈਂ ਕਿਹਾ ਅਸੀਂ ਇਕੱਠ ਤਾਂ ਕਰਾਂਗੇ, ਤੁਹਾਡੇ ਕੋਲ ਇੱਕ ਦਿਨ ਆ, ਅੱਜ ਦਾ ਦਿਨ ਆ। ਜੇਕਰ ਤੁਸੀਂ ਕਾਰਵਾਈ ਕਰਤੀ ਕਰਤੀ, ਨਹੀਂ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਬਹੁਤ ਵੱਡੀ ਉਸ ਨੌਜਵਾਨ ਦੇ ਹੱਕ ਦੇ ਵਿੱਚ ਕਾਲ ਦੇਵਾਂਗੇ। ਤੁਸੀਂ ਅੱਛਾ ਨਹੁੰ ਪੱਟੋ ਨੌਜਵਾਨਾਂ ਦੇ, ਤੁਸੀਂ ਨੌਜਵਾਨਾਂ ਉੱਪਰ ਤਸ਼ੱਦਦ ਕਰੋ, ਇਹ ਕਿੱਧਰ ਦਾ ਕਾਨੂੰਨ ਆ ਜੀ? ਕਿੱਧਰ ਦਾ ਕਾਨੂੰਨ ਆ ਇਹ? ਇਹ ਇਹ ਗੁੰਡਾਗਰਦੀ ਕਿਸੇ ਵੀ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਪੁਲਿਸ ਦੀ ਬਰਦਾਸ਼ਤ ਨਹੀਂ ਕਰਾਂਗੇ। ਮੈਨੂੰ ਬਹੁਤ ਸਾਰੇ ਮੇਰੇ ਚਾਹਣ ਵਾਲੇ ਭਰਾਵਾਂ ਦੇ ਫੋਨ ਆਉਂਦੇ ਨੇ, ਬਾਈ ਇਹਨਾਂ ਨੇ ਸੌ ਇਹਨਾਂ ਨੇ ਲੱਖ ਮੁੰਡਾ ਮਾਰਨਾ ਨੇ, ਪੰਜਾਹ ਹਜ਼ਾਰ ਮੁੰਡਾ ਮਾਰਨਾ, ਤੁਸੀਂ ਸ਼ਾਂਤ ਰਿਹਾ ਕਰੋ। ਇਹ ਹੁਣ ਸ਼ਾਂਤ ਰਹਿਣ ਦਾ ਟਾਈਮ ਨਹੀਂ, ਅਸੀਂ ਬੋਲਾਂਗੇ। ਸਾਡਾ ਅਸੀਂ ਹਿੱਕ ਡਾਹ ਕੇ ਪੰਜਾਬ ਦੀ ਨੌਜਵਾਨਾਂ ਦੀ ਗੱਲ ਕਰਾਂਗੇ। ਤੁਸੀਂ ਸਾਨੂੰ ਮਾਰਨਾ ਕੁੱਟਣਾ, ਜਿਉਂ-ਜਿਉਂ ਤੁਸੀਂ ਸਾਨੂੰ ਮਾਰੋ ਕੁੱਟੋ, ਅਸੀਂ ਦੁੱਗਣੇ ਤਿੱਗਣੇ ਹੋ ਕੇ ਨਿਕਲਾਂਗੇ। ਤੁਸੀਂ ਸਾਡੇ ਉੱਪਰ ਤਸ਼ੱਦਦ ਕਰਨਾ ਚਾਹੁੰਦੇ ਹੋ, ਅਸੀਂ ਤੁਹਾਡਾ ਤਸ਼ੱਦਦ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਇਹ ਗੱਲ ਤੁਸੀਂ ਕੰਧ ਤੇ ਲਿਖੀ ਹੋਈ ਪੜ੍ਹ ਲਿਓ। ਅਸੀਂ ਚੁੱਪ ਕਰਨ ਵਾਲੇ, ਅਸੀਂ ਬੈਠਣ ਵਾਲਿਆਂ ਦੇ ਵਿੱਚੋਂ ਨਹੀਂ ਹੈਗੇ। ਅੱਜ ਦਾ ਤੁਹਾਡੇ ਕੋਲ ਟਾਈਮ ਆ, ਜੇ ਅੱਜ ਇਹਨਾਂ ਨੇ ਕਾਰਵਾਈ ਕਰਤੀ ਕਰਤੀ ਤਾਂ ਨਹੀਂ ਵੱਡਾ ਆਪਣਾ ਪ੍ਰੋਟੈਸਟ ਵਿੱਢਾਂਗੇ। ਧੰਨਵਾਦ।